Inspector Amandeep Kamboj ਨੇ ਥਾਣਾ ਮੁਖੀ ਵਜੋਂ ਸੰਭਾਲਿਆ ਥਾਣਾ ਬਲੌਂਗੀ ਦਾ ਕਾਰਜਭਾਰ। ਕਾਰਜਭਾਰ ਸੰਭਾਲਣ ਉਪਰੰਤ ਕਿਹਾ ਕਿ ਉਹਨਾਂ ਵੱਲੋਂ ਨਸ਼ੇ ਦਾ ਖਾਤਮਾ ਪ੍ਰਾਥਮਿਕਤਾ ਰਹੇਗੀ ਅਤੇ ਗਲਤ ਅਨਸਰਾਂ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜਾਂ ਤਾਂ ਉਹ ਸੁਧਰ ਜਾਣ ਜਾਂ ਥਾਣਾ ਬਲੌਂਗੀ ਏਰੀਏ ਦਾ ਇਲਾਕਾ ਛੱਡ ਜਾਣ, ਨਹੀਂ ਤਾਂ ਪੂਰੀ ਸਖਤੀ ਨਾਲ ਮਾੜੇ ਅਨਸਰਾਂ ਨਾਲ ਨਿਪਟਿਆ ਜਾਵੇਗਾ।
ਮੇਰਾ ਨਾਮ Inspector Amandeep Kamboj ਹੈ ਜੀ। ਮੈਂ ਇੱਥੇ as a S H O appoint ਹੋਇਆ Thana Balongi ਦੇ ਵਿੱਚ।
ਸਰ, ਆਪਣੇ ਅੱਗੇ ਕਿਸ ਤਰੀਕੇ ਦੀ ਮਤਲਬ ਰਹਿਣ ਯੋਜਨਾਵਾਂ ਹੈਗੀਆਂ ਮੋਹਾਲੀ ਆਪਣੇ ਏਰੀਆ ਨੂੰ ਕ੍ਰਾਈਮ ਫ੍ਰੀ ਕਰਨ ਲਈ?
ਦੇਖੋ ਜੀ, ਅਸੀਂ ਆਪਣੀ ਡਿਊਟੀ ਪ੍ਰਤੀ ਵਚਨਬੱਧ ਹਾਂ। ਇੱਥੇ ਲੋਕਾਂ ਲਈ ਚੌਵੀ ਘੰਟੇ ਹਾਜ਼ਰ ਹਾਂ ਤੇ ਸਾਡੇ ਮਾਣਯੋਗ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰਕ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕੰਮ ਕਰ ਰਹੇ ਹਾਂ। ਜੋ ਉਹਨਾਂ ਦੇ ਸਟ੍ਰਿਕਟ ਗਾਈਡਲਾਈਨਸ ਨੇ ਵੀ ਇੱਕ ਤਾਂ ਪਬਲਿਕ ਨੂੰ ਪਬਲਿਕ ਨਾਲ ਅਸੀਂ ਦੇਖੋ ਵਾਰਤਾ ਤਾਲਮੇਲ ਬਣਾ ਕੇ ਚੱਲਣਾ, ਪਬਲਿਕ ਦੇ ਸੁਝਾਅ ਵੀ ਲੈਣੇ ਆ, ਪਬਲਿਕ ਦੀਆਂ ਸ਼ਿਕਾਇਤਾਂ ਜੋ ਹੈਗੀਆਂ, ਜੋ ਉਹਨਾਂ ਨੂੰ ਵਿਘਨ ਜਿੱਥੇ ਪ੍ਰੋਬਲਮ ਆ ਰਹੀ ਹੈ ਉਹ ਵੀ ਸੁਣਨਾ, ਤੇ ਸਪੈਸ਼ਲੀ ਜਿਹੜੀਆਂ ਦੋ ਤਿੰਨ ਇਸ਼ੂਜ਼ ਨੇ ਰੀਸੈਂਟ, ਇੱਕ ਤਾਂ ਜਿਹੜਾ ਨਸ਼ੇ ਦਾ ਆਪਣਾ ਪ੍ਰੋਬਲਮ ਹੈ, ਉਹਨੂੰ ਅਸੀਂ ਪ੍ਰੋਪਰਲੀ ਆਇਡੈਂਟੀਫਾਈ ਕਰ ਰਹੇ ਹਾਂ, ਜੋ ਡਰੱਗ ਹੌਟਸਪੌਟ ਨੇ ਉਹਨੂੰ ਆਇਡੈਂਟੀਫਾਈ ਕਰ ਰਹੇ ਹਾਂ, ਉਹਦੇ ਅਕੋਰਡਿੰਗਲੀ ਅਸੀਂ ਕੰਮ ਕਰਾਂਗੇ, ਉਹਨੂੰ ਰੋਕਾਂਗੇ। ਸੈਕਿੰਡ, ਇੱਕ ਜੋ ਅੱਜ ਦਾ ਇਸ਼ੂ ਉੱਠ ਰਿਹਾ ਕਿ ਜਿਹੜੇ ਪੀਜੀਜ਼ ਨੇ, ਪੀਜੀਜ਼ ਦੇ ਵਿੱਚ ਜਿਹੜੇ ਸਟੂਡੈਂਟ ਰਹਿ ਰਹੇ ਆ ਜਾਂ ਕੋਈ ਬਾਹਰੋਂ ਆ ਕੇ ਇੱਥੇ ਕੰਮ ਕਾਰ ਲਈ ਰਹਿ ਰਹੇ ਆ, ਉਹਦੀ ਵੈਰੀਫਿਕੇਸ਼ਨ ਲਈ ਅਸੀਂ ਤੁਹਾਡੇ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਵੀ ਕਰਾਂਗੇ ਕਿ ਹਰ ਕੋਈ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਵੇ, ਸਾਡੇ ਤੋਂ ਵੀ ਭੇਜੇ, ਤੇ ਜੋ ਪਿੱਛੋਂ ਦਾ ਰਹਿਣ ਵਾਲਾ ਉੱਥੋਂ ਵੀ ਵੈਰੀਫਿਕੇਸ਼ਨ ਹੋਣੀ ਜ਼ਰੂਰੀ, ਤਾਂ ਕਿ ਉਹ ਚੀਜ਼ ਨੂੰ ਉਹਦਾ ਇੱਕ ਪ੍ਰੋਪਰ ਡਾਟਾਬੇਸ ਬਣਾਇਆ ਜਾ ਸਕੇ, ਜੇ ਕੋਈ ਕ੍ਰਾਈਮ ਕਰਦਾ ਤਾਂ ਉਹਦੇ ਤੇ ਉਸ ਤਰੀਕੇ ਨਾਲ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਸਕੇ ਤੇ ਉਹਦੇ ਨਾਲ ਬੜੀ ਸਮੂਥ ਫੰਕਸ਼ਨਿੰਗ ਹੋ ਜੂਗੀ। ਤਾਂ ਸਾਰਿਆਂ ਨੂੰ ਅਸੀਂ ਰਿਕੁਐਸਟ ਕਰਦੇ ਹਾਂ ਵੀ ਇਹਦੀ ਜ- ਜਿਹੜਾ ਵੀ ਕੋਈ ਪੀਜੀ ਓਨਰ ਹੈ ਜਾਂ ਕੋਈ ਜਿਹਨੇ ਮਕਾਨ ਕਿਰਾਏ ਤੇ ਦਿੱਤਾ, ਉਹ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਵੇ।
ਸਰ, ਇੱਕ ਨਸ਼ੇ ਦੇ ਮੁੱਦੇ ਨੂੰ ਲੈ ਕੇ ਤੁਹਾਡਾ ਏਰੀਆ ਜਿਹੜਾ ਕੀ ਹੈ ਬਲੌਂਗੀ, ਬੜਮਾਜਰਾ, ਜੁਝਾਰ ਨਗਰ ਮਤੇ ਹਾਈਲੀ ਡੈਂਸ ਪੋਪੂਲੇਟਡ ਏਰੀਆ ਤੇ ਇੱਧਰ ਜ਼ਿਆਦਾਤਰ ਸ਼ਿਕਾਇਤਾਂ ਸੀ ਹੌਟਸਪੌਟ ਇਸ ਤਰੀਕੇ ਦੇ ਬਣੇ ਹੋਏ ਨੇ ਨਸ਼ਾ ਸਮਗਲਿੰਗ ਲੈ ਕੇ। ਇੱਧਰ ਆਪਾਂ ਕਿਸ ਤਰੀਕੇ ਦੀ ਅਵੇਅਰਨੈਸ ਜਾਂ ਉਹ ਸ਼ੁਰੂ ਕਰਨ ਜਾ ਰਹੇ ਹਾਂ?
ਅਸੀਂ ਜੀ ਅਵੇਅਰਨੈਸ ਰਿਗਾਰਡਿੰਗ ਇੱਕ ਅਸੀਂ ਸੰਪਰਕ ਪ੍ਰੋਗਰਾਮ ਵੀ ਸ਼ੁਰੂ ਕੀਤਾ ਜੀ। ਸੰਪਰਕ ਪ੍ਰੋਗਰਾਮ ਦੇ ਵਿੱਚ ਅਸੀਂ ਲੋਕਾਂ ਦੇ ਕੋਲ ਜਾ ਕੇ ਸੁਝਾਅ ਵੀ ਲੈ ਰਹੇ ਹਾਂ ਤੇ ਅਸੀਂ ਆਪਾਂ ਆਪਦਾ ਉਹਨਾਂ ਨੂੰ ਪਰਸਨਲ ਨੰਬਰ ਵੀ ਦੇ ਰਹੇ ਹਾਂ ਵੀ ਜੇ ਕੋਈ ਆਪਦੀ ਸ਼ਿਕਾਇਤ ਪਰਸਨਲੀ ਦੱਸਣਾ ਚਾਹੁੰਦਾ ਹੈ ਜਾਂ ਕਿਸੇ ਸਪੈਸੀਫਿਕ ਬੰਦੇ ਬਾਰੇ ਦੱਸਣਾ ਚਾਹੁੰਦਾ ਹੈ, ਉਹ ਮੈਨੂੰ ਪਰਸਨਲੀ ਦੱਸ ਸਕਦਾ। ਉਹ ਅਸੀਂ ਉਹਦਾ ਨਾਮ ਬਿਲਕੁਲ ਡਿਸਕਲੋਜ਼ ਨਹੀਂ ਕਰਾਂਗੇ, ਪੂਰਾ ਸੀਕ੍ਰੇਟ ਰੱਖਾਂਗੇ ਤੇ ਜੇ ਉਹ ਬੰਦੇ ਦੀ ਇਨਫੋਰਮੇਸ਼ਨ ਦਊਗਾ, ਉਹਦੇ ਤੇ ਪ੍ਰੋਪਰ ਵਰਕਆਊਟ ਕਰਕੇ ਅਸੀਂ ਉਹਨੂੰ ਨੱਥ ਪਾਵਾਂਗੇ।
ਸਰ, ਜੇ ਕਿਸੇ ਨੂੰ ਤੁਹਾਡੀ ਜ਼ਰੂਰਤ ਹੈ ਜਾਂ ਸਰ ਤੁਸੀਂ ਆਪਣਾ ਕੋਈ ਆਪਣਾ ਨੰਬਰ ਕੋਈ ਜਾਂ ਕੋਈ ਸੁਝਾਅ ਦੇ।
ਮੇਰਾ ਜੋ ਖੁਦ ਦਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਬਿਆਲੀ ਛੱਬੀ ਅੱਠ ਸੌ ਛੱਬੀ। ਕੋਈ ਵੀ ਕਿਸੇ ਵੀ ਟਾਈਮ ਚੌਵੀ ਘੰਟੇ ਮੇਰਾ ਨੰਬਰ ਚੱਲਦਾ ਹੈ ਜੀ। ਕਦੇ ਵੀ ਮੈਨੂੰ ਕੋਈ ਸੁਝਾਅ ਦੇ ਸਕਦਾ, ਕੋਈ ਕਿਸੇ ਨੂੰ ਪ੍ਰੋਬਲਮ ਆ ਰਹੀ ਹੈ ਉਹ ਦੱਸ ਸਕਦਾ ਹੈ। ਅਸੀਂ ਪੂਰਾ ਵਚਨਬੱਧ ਹਾਂ।